ਉਧਰ ਵਿਆਹ ਸ਼ਾਦੀਆਂ ਦੇ ਵਿੱਚ ਲੋਕ ਹਵਾਈ ਫਾਇਰਿੰਗ ਕਰਨ ਤੋਂ ਬਾਜ਼ ਨਹੀਂ ਆ ਰਹੇ। ਅਜਿਹਾ ਇੱਕ ਮਾਮਲਾ ਮੋਗਾ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਪੰਜਤੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਆਹ ਸਮਾਗਮ ਦੇ ਵਿੱਚ ਇੱਕ ਨੌਜਵਾਨ ਨੇ ਆਪਣੀ ਬੰਦੂਕ ਤੋਂ ਹਵਾ ਦੇ ਵਿੱਚ ਗੋਲੀਆਂ ਚਲਾਈਆਂ ਤੇ ਉਸ ਦੀ ਵੀਡੀਓ ਵਾਇਰਲ ਵੀ ਹੋ ਗਈ। ਤੇ ਵੀਡੀਓ ਵਾਇਰਲ ਜਿਹੜਾ ਹੋਇਆ ਉਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ, ਡੀਜੇ ਵੱਜ ਰਿਹਾ ਸੀ ਤੇ ਨੌਜਵਾਨ ਆਪਣੇ ਹਥਿਆਰਾਂ ਦੇ ਨਾਲ ਹਵਾਈ ਫਾਇਰਿੰਗ ਕਰਦੇ ਹੋਏ, ਗੋਲੀਆਂ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਪੁਲਿਸ ਜਿਹੜੀ ਹੈ ਉਹ ਕਾਫੀ ਐਕਟਿਵ ਹੋ ਗਈ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਨੌਜਵਾਨ ਸੁਖਮਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਉੱਥੇ ਫਾਇਰਿੰਗ ਕਰ ਰਿਹਾ ਸੀਗਾ। ਖੁੱਲ੍ਹੇਆਮ ਫਾਇਰਿੰਗ ਚੱਲਦੀ ਪਈ ਸੀ ਵਿਆਹ ਸਮਾਗਮ ਦੇ ਵਿੱਚ ਤੇ ਕਿਸੇ ਨੂੰ ਵੀ ਗੋਲੀ ਲੱਗ ਸਕਦੀ ਸੀਗੀ। ਇੱਦਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਬਹੁਤ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਲੋਕ ਜਿਹੜੇ ਨੇ ਮਨਾਹੀ ਤੋਂ ਬਾਅਦ ਵੀ ਇਸ ਤਰੀਕੇ ਦੀ ਹਰਕਤ ਕਰਨ ਤੋਂ ਬਾਜ਼ ਨਹੀਂ ਆਉਂਦੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਲਗਾਤਾਰ ਗੋਲੀਆਂ ਦਾਗੀਆਂ ਜਾ ਰਹੀਆਂ ਨੇ, ਫਾਇਰਿੰਗ ਕੀਤੀ ਜਾ ਰਹੀ ਹੈ, ਹਵਾਈ ਫਾਇਰਿੰਗ ਕੀਤੀ ਜਾ ਰਹੀ ਹੈ ਤੇ ਇਸ ਦਾ ਵੀਡੀਓ ਵੀ ਬਣਾਇਆ ਜਾ ਰਿਹਾ ਹੈ। ਤਾਂ ਵੀਡੀਓ ਹੁਣੇ ਵਾਇਰਲ ਹੋ ਚੁੱਕਾ ਹੈ, ਜਿਸ ਕਰਕੇ ਪੁਲਿਸ ਹਰਕਤ ਦੇ ਵਿੱਚ ਆਈ ਹੈ। ਤਾਂ ਵਿਆਹ ਦੇ ਵਿੱਚ ਡੀਜੇ ਵੱਜ ਰਿਹਾ ਹੈ, ਲੋਕੀ ਨੱਚ ਰਹੇ ਨੇ ਤੇ ਉਸੇ ਵਿਚਕਾਰ ਜਿਹੜੇ ਦੋ ਨੌਜਵਾਨ ਨੇ ਉਹ ਹਵਾਈ ਫਾਇਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਬਣਦੀ ਕਾਰਵਾਈ ਇਸ ਦੇ ਉੱਪਰ ਕੀਤੀ ਜਾਵੇਗੀ, ਕਿਉਂਕਿ ਵਿਆਹ ਸਮਾਗਮ ਤੇ ਇਦਾਂ ਦੇ ਵੱਡੇ ਵੱਡੇ ਸਮਾਰੋਹ ਦੇ ਵਿੱਚ ਇਸ ਤਰੀਕੇ ਦੀ ਗੋਲੀਬਾਰੀ ਕਰਨਾ ਤੇ ਹਵਾ ਦੇ ਵਿੱਚ ਫਾਇਰਿੰਗ ਕਰਨਾ ਇਸ ਦੀ ਮਨਾਹੀ ਹੈ, ਪਰ ਫਿਰ ਵੀ ਲੋਕ ਜਿਹੜਾ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ। ਤਾਂ ਇਸ ਖਬਰ ਤੇ ਅੱਗੇ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਵਿਪਿਨ ਓਕਾਰਾ ਜੁੜ ਗਏ ਨੇ। ਵਿਪਿਨ, ਕੀ ਕੁਝ ਜਾਣਕਾਰੀ ਹੈ? ਵਿਆਹ ਸਮਾਗਮ ਦੇ ਵਿੱਚ ਲੋਕੀ ਜਿਹੜੇ ਨੇ ਫਾਇਰਿੰਗ ਕਰਦੇ ਨੇ, ਕੁਝ ਅਣਹੋਣੀ ਹੋ ਸਕਦੀ ਸੀਗੀ ਤੇ ਜਿਹੜਾ ਇਹ ਸੁੱਖ ਦਾ ਸਮਾਰੋਹ ਹੋ ਰਿਹਾ ਸੀ ਦੁੱਖ ਦੇ ਵਿੱਚ ਤਬਦੀਲ ਹੋ ਸਕਦਾ ਸੀਗਾ।
ਜੀ, ਮੈਂ ਦੱਸਣਾ ਚਾਹਾਂਗਾ ਕਿ ਮੋਗਾ ਜ਼ਿਲ੍ਹਾ ਦੇ ਧਰਮਕੋਟ ਏਰੀਆ ਸਾਈਡ, ਕਸਬਾ ਧਰਮਕੋਟ ਏਰੀਆ ਸਾਈਡ ਦੇ ਉੱਤੇ ਇੱਕ ਸ਼ਾਦੀ ਸਮਾਰੋਹ ਦੇ ਵਿੱਚ ਜਿਹੜਾ ਹੈਗਾ ਕੁਝ ਬਰਾਤੀਆਂ ਵੱਲੋਂ ਕਹਿ ਸਕਦੇ ਆ, ਲੜਕੀ ਪੱਖ ਵੱਲੋਂ ਹੈਗਾ, ਇਹਦੇ ਬਾਰੇ ਹਲੇ ਪੂਰੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਵੀ ਕੌਣ ਸੀਗੇ, ਪਰ ਇਹ ਹੈਗਾ ਡੀਜੇ ਜਦੋਂ ਚੱਲ ਰਿਹਾ ਸੀਗਾ, ਜਦੋਂ ਕਿ ਲੋਕ ਪੂਰਾ ਨੱਚਣ ਗਾਉਣ ਦੇ ਵਿੱਚ ਮਸਤ ਹੁੰਦੇ ਨੇ, ਉਸ ਵੇਲੇ ਅਲੱਗ-ਅਲੱਗ ਦੋ ਤਿੰਨ ਬੰਦਿਆਂ ਤੋਂ ਫਾਇਰਿੰਗ ਕਰਨਾ ਜਿਹੜਾ ਹੈਗਾ ਕਿਤੇ ਖਤਰੇ ਤੋਂ ਖਾਲੀ ਨਹੀਂ ਸੀਗਾ। ਇੱਥੇ ਇਹ ਵੀ ਗੱਲ ਹੈਗੀ ਕਿ ਇਸ ਤੋਂ ਪਹਿਲਾਂ ਵੀ ਜਿਹੜੀਆਂ ਕਈ ਵਾਰੀ ਵਾਰਦਾਤਾਂ ਹੋਈਆਂ ਨੇ ਔਰ ਈਵਨ ਕਿ ਇੱਕ ਡਾਂਸਰ ਦੀ ਮੌਤ ਵੀ ਹੋ ਗਈ ਸੀਗੀ ਸਟੇਜ ਤੇ ਜਦੋਂ ਇਹ ਪ੍ਰੋਗਰਾਮ ਚੱਲ ਰਿਹਾ ਸੀ ਸ਼ਾਦੀ ਦਾ। ਤਾਂ ਜਿਹੜਾ ਸ਼ਾਦੀਆਂ ਦੇ ਉੱਪਰ ਜਿਹੜਾ ਹੈਗਾ ਇੱਦਾਂ ਦੀ ਫਾਇਰਿੰਗ ਹੋਣੀ, ਇਹ ਬਹੁਤ ਹੀ ਖਤਰੇ ਵਾਲੀ ਗੱਲ ਹੈਗੀ ਆ।
ਜੀ
ਪੰਜਾਬ ਸਰਕਾਰ ਵੱਲੋਂ ਪੂਰੇ ਦਿਸ਼ਾ ਨਿਰਦੇਸ਼ ਵੀ ਦਿੱਤੇ ਗਏ ਨੇ ਕਿ ਕੋਈ ਵੀ ਮੈਰਿਜ ਹੈਗੀ ਆ, ਕਿਤੇ ਵੀ ਹੈਗਾ, ਤੁਸੀਂ ਅਸਲਾ ਲੈ ਕੇ ਨਹੀਂ ਜਾਣਾ। ਔਰ ਪੁਸ਼ਪਾ, ਇੱਥੇ ਇਹ ਵੀ ਗੱਲ ਮੈਂ ਦੱਸਣਾ ਚਾਹਾਂਗਾ ਕਿ ਹਰ ਮੈਰਿਜ ਪੈਲੇਸ ਦੇ ਬਾਹਰ ਲਿਖਿਆ ਵੀ ਹੁੰਦਾ ਹੈਗਾ, ਪਰ ਫਿਰ ਵੀ ਜਿਹੜੀ ਹੈਗੀ ਆ ਅਣਗਹਿਲੀਆਂ ਕੀਤੀਆਂ ਜਾਂਦੀਆਂ ਨੇ।
ਜੀ ਜੀ, ਤੇ ਵਿਪਿਨ, ਕੀ ਲੱਗਦਾ ਹੈ ਕਿ ਹੁਣ ਪੁਲਿਸ ਜਿਹੜੀ ਹੈ ਇਸ ਤੇ ਕੀ ਕੁਝ ਕਾਰਵਾਈ ਕਰੇਗੀ ਜਾਂ ਫਿਰ ਸਰਕਾਰ ਨੇ ਜਿਹੜੇ ਪੋਸਟਰਸ ਲਗਾਏ ਨੇ, ਹੁਣ ਮੈਰਿਜ ਪੈਲੇਸ ਦੇ ਵਿੱਚ ਚੈਕਿੰਗ ਕਰਕੇ ਵੀ ਲੋਕਾਂ ਨੂੰ ਅੰਦਰ ਭੇਜਿਆ ਜਾ ਸਕਦਾ ਹੈ, ਇਦਾਂ ਦੀ ਕੋਈ ਕਾਰਵਾਈ?
ਬਿਲਕੁਲ ਬਿਲਕੁਲ, ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਮੈਰਿਜ ਪੈਲਸ ਵਾਲਿਆਂ ਦੀ ਪੂਰੀ ਰਿਸਪੌਂਸਿਬਿਲਟੀ ਬਣਦੀ ਹੈਗੀ ਹੈ ਵੀ ਕੋਈ ਅੰਦਰ ਅਸਲਾ ਲੈ ਕੇ ਜਾ ਰਿਹਾ ਹੈਗਾ ਤਾਂ ਉਹਨੂੰ ਉਹੀ ਰੋਕਣ ਪਹਿਲਾਂ ਤਾਂ।
ਜੀ।
ਔਰ ਨਾਲ ਦੀ ਨਾਲ ਹੁਣ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਔਰ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਹਵਾ ਦੇ ਵਿੱਚ ਫਾਇਰਿੰਗ ਕੀਤੀ ਜਾ ਰਹੀ ਹੈਗੀ ਔਰ ਜਦੋਂ ਕਿਤੇ ਬੰਦੇ ਦਾ ਧੱਕਾ ਵੱਜਿਆ, ਕੁਝ ਸਮੇਂ ਤੱਕ ਗੋਲੀ ਕਿਤੇ ਦੂਜੇ ਪਾਸੇ ਵੀ ਜਾ ਸਕਦੀ ਹੈਗੀ ਹੈ।
ਜੀ।
ਇਹਨੂੰ ਲੈ ਕੇ ਜਿਹੜਾ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਹੈਗੇ ਨੇ, ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇੱਕ ਆਰੋਪੀ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਜੀ।
ਜੀ, ਤੇ ਵਿਪਿਨ, ਇਸ 'ਚ ਹਾਲੇ ਤੁਸੀਂ ਦੱਸ ਰਹੇ ਹੋ ਕਿ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਦੇ ਦੇਖਿਆ ਜਾ ਰਿਹਾ ਹੈ ਕਿ 3-4 ਲੋਕੀ ਜਿਹੜੇ ਨੇ ਉਹਨਾਂ ਦੇ ਹੱਥ ਦੇ ਵਿੱਚ ਪਿਸਤੌਲ ਹੈ, ਬੰਦੂਕ ਹੈ, ਤੇ ਫਿਰ ਬਾਕੀ ਕਦੋਂ ਫੜੇ ਜਾਣਗੇ?
ਬਾਕੀ ਜਲਦੀ ਜਿਹੜਾ ਹੈਗਾ ਪੁਲਿਸ ਕਾਰਵਾਈ ਕਰ ਰਹੀ ਹੈ, ਕਿਉਂਕਿ ਇਸ ਆਰੋਪੀ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਵੀ ਲੈਣਗੇ ਔਰ ਉੱਥੋਂ ਪੂਰੀ ਕੱਢ ਕੇ ਵੀ ਦੂਸਰੇ ਕਿਹੜੇ ਕਿਹੜੇ ਆਰੋਪੀ ਸੀਗੇ ਔਰ ਪੁਲਿਸ ਉਹਨਾਂ ਤੱਕ ਵੀ ਪਹੁੰਚੇਗੀ।
ਜੀ। ਠੀਕ ਹੈ ਵਿਪਿਨ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਇਹ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਤੇ ਫਿਲਹਾਲ ਇੱਕ ਨੂੰ ਗ੍ਰਿਫਤਾਰ ਕਰਕੇ ਉਸ ਦਾ ਰਿਮਾਂਡ ਲਿਆ ਜਾਵੇਗਾ ਤੇ ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਸਾਡਾ ਮਾਮਲਾ ਧਿਆਨ ਚ ਆਇਆ ਸੀ, ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਨੌਜਵਾਨ ਫਾਇਰ ਕਰਦੇ ਦਿਖਾਈ ਦਿੰਦੇ ਨੇ। ਉਸ ਤੋਂ ਬਾਅਦ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ FIR number 7/25 under section 223 BNS and 25/27 arm act ਤਹਿਤ ਪਰਚਾ ਦਰਜ ਕੀਤਾ ਥਾਣੇ ਫਤਿਹਗੜ੍ਹ ਪੰਜਤੂਰ ਦੇ ਵਿੱਚ। ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਉਸ ਦੇ ਵਿੱਚ ਦੋਸ਼ੀ ਸੁਖਮਨਪ੍ਰੀਤ ਗਿੱਲ ਨੂੰ ਅਰੈਸਟ ਕਰਕੇ ਅੱਜ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਲੈ ਕੇ ਅੱਗੇ ਜਿਹੜੇ ਹੋਰ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਨੇ, ਜਿਹੜੇ ਇਦਾਂ ਵਿਆਹ ਸਮਾਗਮ ਤੇ ਫਾਇਰਿੰਗ ਕਰ ਰਹੇ ਸੀ ਇਹਦੇ ਨਾਲ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ।